Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਨੂੰ ਪੜ੍ਹਨਾ ਜਿੰਨਾ ਜ਼ਰੂਰੀ ਹੈ, ਓਨਾ ਹੀ ਜ਼ਿਆਦਾ ਜ਼ਰੂਰੀ ਹੈ ਉਸ ਨੂੰ ਸਮਝਣਾ, ਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਉਸ ਅਨੁਸਾਰ ਆਪਣੇ ਜੀਵਨ ਨੂੰ ਜਿਉਣਾ, ਉਸ ਗਿਆਨ ਨੂੰ ਜੋ ਸਤਿਗੁਰੂ ਨੇ ਸਾਨੂੰ ਆਪਣੀ ਬਾਣੀ ਦਿੱਤਾ ਹੈ ਉਸ ਨੂੰ ਅਮਲ ਵਿੱਚ ਲਿਆਉਣਾ। ਗੁਰੂ ਦੀ ਕਿਰਪਾ ਦੇ ਨਾਲ anandsahib ਦੀ ਬਾਣੀ ਦੀ vichar ਅਸੀਂ ਸਾਰੇ ਕਰ ਰਹੇ ਹਾਂ। ਹੁਣ ਤੱਕ ਅਸੀਂ anandsahib ਦੀਆਂ 16 ਪੌੜੀਆਂ ਦੀ vichar ਕੀਤੀ ਹੈ। Today we are going to discuss the 17th pauri of Anand Sahib. 17ਵੀਂ ਪੌੜੀ ਦੀ vichar ਅੱਜ ਅਸੀਂ ਕਰਾਂਗੇ, ਜਿਸ ਦੀ ਪਹਿਲੀ ਤੁਕ, the first line of this pauri is ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ। ਹਰ ਕੋਈ ਪਵਿੱਤਰ ਹੋਣਾ ਚਾਹੁੰਦਾ ਹੈ, ਪਰ ਪਵਿੱਤਰਤਾ ਹੈ ਕੀ? ਆਮ ਤੌਰ ਤੇ ਅਸੀਂ ਪਵਿੱਤਰਤਾ ਨੂੰ ਬਾਹਰ ਦੇ ਹੱਥ ਪੈਰ ਧੋਣ ਨਾਲ, ਸਰੀਰ ਨੂੰ ਧੋਣ ਨਾਲ ਜੋੜ ਲਿਆ ਕਿ ਕੋਈ ਕਿੰਨੇ ਵਾਰੀ ਹੱਥ ਧੋਂਦਾ ਹੈ, ਕੋਈ ਕਿੰਨੀ ਵਾਰੀ ਮੂੰਹ ਧੋਂਦਾ ਹੈ, ਕੋਈ ਕਿੰਨੀ ਵਾਰੀ ਨਹਾਉਂਦਾ ਹੈ, ਜਾਂ ਭਾਵੇਂ ਜਿੰਨੇ ਮਰਜ਼ੀ ਪਾਪ ਉਹ ਕਰੀ ਜਾਵੇ, ਉਹਨੂੰ ਲੱਗਦਾ ਹੈ ਕਿ ਫਲਾਣੇ ਕਿਸੇ ਤੀਰਥ ਤੇ ਜਾ ਕੇ, ਕਿਸੇ ਪਿਲਗ੍ਰਿਮੇਜ, ਕਿਸੇ ਰਿਲੀਜੀਅਸ ਪਲੇਸ ਤੇ ਜਾ ਕੇ, ਕਿਸੇ ਹੋਲੀ ਵਾਟਰਸ ਦੇ ਵਿੱਚ, ਕਿਸੇ ਪਵਿੱਤਰ ਨਦੀ, ਦਰਿਆ ਜਾਂ ਕਿਸੇ ਹੋਰ ਟੋਭੇ ਵਿੱਚ ਜਾ ਕੇ ਨਹਾਉਣ ਦੇ ਨਾਲ ਪਵਿੱਤਰ ਹੋ ਜਾਵਾਂਗੇ। ਪਰ ਗੁਰਬਾਣੀ ਇਸ ਨੂੰ ਐਨਕਰੇਜ ਨਹੀਂ ਕਰਦੀ, ਗੁਰਬਾਣੀ ਇਸ ਚੀਜ਼ ਦਾ ਸਮਰਥਨ ਨਹੀਂ ਕਰਦੀ। ਸਗੋਂ ਸਤਿਗੁਰੂ ਨੇ ਤੇ ਬਾਣੀ 'ਚ ਇਹ ਕਹਿ ਦਿੱਤਾ ਕਿ ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਮਨ ਮੈਲਾ ਆ, ਬਾਹਰੋਂ ਅਸੀਂ ਪਵਿੱਤਰ ਨਹੀਂ ਹੋ ਸਕਦੇ, ਅੰਦਰੋਂ ਪਵਿੱਤਰ ਹੋਣਾ ਹੈ। ਤਾਂ ਗੁਰਬਾਣੀ ਵਿੱਚ ਜਦੋਂ ਵੀ ਪਵਿੱਤਰਤਾ ਦੀ ਗੱਲ ਆਉਂਦੀ ਹੈ, ਜਿਹਨੂੰ ਅਸੀਂ ਪੰਜਾਬੀ ਵਿੱਚ ਆਮ ਤੌਰ ਤੇ ਸੁੱਚਮ ਕਹਿ ਦਿੰਦੇ ਹਾਂ, ਕਿ ਸੁੱਚਮ ਬਾਹਰੋਂ ਹੱਥ ਪੈਰ ਧੋਣ ਨਾਲ ਨਹੀਂ ਹੁੰਦੀ। ਬਾਹਰੋਂ ਹੱਥ ਪੈਰ ਧੋਣ ਨਾਲ ਅਸੀਂ ਸਾਫ਼ ਹੋ ਸਕਦੇ ਹਾਂ। By washing our hands or our body, that's called cleanliness, not purity. Purity is something which has to happen within us, because the real trash, the real garbage, the real malice is within us. ਅਸਲੀ ਮੈਲ ਸਾਡੇ ਅੰਦਰ ਹੈ, ਅੰਦਰੋਂ ਪਵਿੱਤਰ ਹੋਣਾ ਹੈ। ਇਸ ਕਰਕੇ ਪਵਿੱਤ ਹੋਏ ਸੇ ਜਨਾ, ਉਹ ਲੋਕ ਪਵਿੱਤਰ ਹੁੰਦੇ ਨੇ ਜਿਨੀ ਹਰ ਧਿਆਇਆ। ਦੇਖੋ ਇੱਥੇ ਜੀਵਨ ਦੇ ਸੋਮੇ ਪ੍ਰਮਾਤਮਾ, ਇੱਥੇ ਜੀਵਨ ਦਾ ਸੋਮਾ ਇਸ ਕਰਕੇ ਕਿਹਾ ਕਿਉਂਕਿ ਇੱਥੇ ਜਿਹੜਾ ਨਾਮ ਰੱਬ ਵਾਸਤੇ, ਵਾਹਿਗੁਰੂ ਵਾਸਤੇ ਯੂਜ਼ ਹੋਇਆ ਹੈ, ਉਹ ਹੈ ਹਰ, ਹਰੀ, ਹਰੇਕ ਨੂੰ ਹਰਿਆ ਭਰਿਆ ਕਰਨ ਵਾਲਾ, ਉਹਨੂੰ ਕਹਿੰਦੇ ਨੇ ਹਰੀ। ਸਾਰਿਆਂ ਨੂੰ ਜੀਵਨ ਦੇਣ ਵਾਲਾ, ਸਾਡੇ ਜੀਵਨ ਦਾ ਸਰੋਤ, ਜਿਹਦੇ ਕਰਕੇ ਅਸੀਂ ਜੀ ਰਹੇ ਹਾਂ, ਉਹ ਹੈ ਹਰੀ। ਜਿਹਦੇ ਕਰਕੇ ਅਸੀਂ ਹਰੇ ਭਰੇ ਹਾਂ, ਜਿਹਦੇ ਕਰਕੇ ਅਸੀਂ ਜੀ ਰਹੇ ਹਾਂ। ਜਿਹੜਾ ਰੁੱਖ ਹਰਿਆ ਭਰਿਆ ਹੁੰਦਾ ਉਹ ਜੀਵੰਤ ਹੁੰਦਾ ਨਾ, ਉਹ ਅਲਾਈਵ ਹੁੰਦਾ, ਜਿਉਂਦਾ ਹੁੰਦਾ। ਸੁੱਕਾ ਹੋਇਆ ਅਸੀਂ ਕਹਿੰਦੇ ਹੁਣ ਮਰ ਗਿਆ, ਖਤਮ ਹੋ ਗਿਆ ਹੈ। ਤੋ ਜਿਸ ਦੇ ਕਰਕੇ ਸਾਡੇ ਅੰਦਰ ਹਰਿਆਵਲ ਹੈ, ਜਿਸ ਦੇ ਕਰਕੇ ਸਾਡੇ ਅੰਦਰ ਜੀਵਨ ਹੈ, ਉਹ ਪ੍ਰਮਾਤਮਾ ਜਦੋਂ ਧਿਆਇਆ, ਜਦੋਂ ਉਹਦੇ ਵੱਲ ਧਿਆਨ ਕਰਦੇ ਹਾਂ, ਫਿਰ ਅਸੀਂ ਪਵਿੱਤਰ ਹੁੰਦੇ ਹਾਂ। ਧਿਆਨ ਕਰਨ ਦਾ ਕੀ ਮਤਲਬ ਹੋਇਆ? ਮੈਂ ਅੱਖਾਂ ਬੰਦ ਕਰਕੇ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਰਾਂ, ਇਹ ਧਿਆਨ ਨਹੀਂ। ਇਹ ਤਾਂ ਅਸੀਂ ਬੋਲ ਰਹੇ ਹਾਂ, ਇਹ ਤਾਂ ਅਸੀਂ ਬਾਹਰੀ ਇੱਕ ਕਰਮ ਕਰ ਰਹੇ ਹਾਂ। ਧਿਆਨ ਕੋਈ ਵੀ ਕੰਮ ਕਰਦਿਆਂ ਮੈਨੂੰ ਚੇਤੇ ਰਹੇ ਪ੍ਰਮਾਤਮਾ, ਵਾਹਿਗੁਰੂ ਚੇਤੇ ਰਹੇ, ਜੀਵਨ ਦਾ ਸਰੋਤ ਪ੍ਰਮਾਤਮਾ ਯਾਦ ਰਹੇ।
ਫਿਰ ਮੈਂ ਝੂਠ ਨਹੀਂ ਬੋਲਾਂਗਾ। ਜੇ ਮੈਨੂੰ ਪਤਾ ਹੋਏਗਾ ਇੱਕ ਓੰਕਾਰ, ਜੇ ਮੈਨੂੰ ਅਹਿਸਾਸ ਹੈ ਕਿ ਪ੍ਰਮਾਤਮਾ ਹਰ ਥਾਂ ਸਾਰਿਆਂ ਵਿੱਚ ਬਰਾਬਰ ਹੈ, ਤੇ ਮੈਂ ਸਾਰਿਆਂ ਨੂੰ ਉਸ ਰੱਬ ਦਾ ਰੂਪ ਦੇਖਾਂਗਾ। ਫਿਰ ਮੈਂ ਉਹਦੇ ਨਾਲ ਠੱਗੀ ਨਹੀਂ ਕਰ ਸਕਦਾ। ਫਿਰ ਵਿਕਾਰ ਮੁੱਕਦੇ ਜਾਣਗੇ, ਲਾਲਚ, ਨਫ਼ਰਤ, ਈਰਖਾ, all that greed, envy, jealousy, hate, it will go away once we internalize that ਇੱਕ ਓੰਕਾਰ, ਕਿ ਉਹ ਪ੍ਰਮਾਤਮਾ ਸਾਰਿਆਂ 'ਚ, if we focus, ਜੇ ਸਾਡਾ ਧਿਆਨ ਉਸ ਪਾਸੇ ਹੋਵੇ ਤਾਂ। ਸੋ ਜੀਵਨ ਦੇ ਸੋਮੇ ਪ੍ਰਮਾਤਮਾ ਦਾ ਧਿਆਨ ਜਿਹੜੇ ਕਰਦੇ ਨੇ, ਕਰਨ ਵਾਲੇ ਪਵਿੱਤਰ ਹੋ ਜਾਂਦੇ ਨੇ। ਤੇ ਪਵਿੱਤਰ ਹੋਣ ਦਾ ਕੀ ਮਤਲਬ ਹੈ? ਵਿਕਾਰਾਂ ਤੋਂ, ਬੁਰਾਈਆਂ ਦੀ ਮੈਲ ਤੋਂ ਮੁਕਤ ਹੋ ਜਾਂਦੇ ਨੇ। ਸਾਡੇ ਅੰਦਰ ਬੁਰਾਈਆਂ ਦੀ ਮੈਲ ਹੈ, ਝੂਠ ਬੋਲਣਾ ਇੱਕ ਮੈਲ ਹੈ, ਠੱਗੀ ਕਰਨੀ ਇੱਕ ਮੈਲ ਹੈ, ਕਿਸੇ ਦੇ ਖਿਲਾਫ ਈਰਖਾ, ਨਫ਼ਰਤ ਆਪਣੇ ਮਨ 'ਚ ਰੱਖਣੀ ਇਹ ਮੈਲ ਹੈ। ਹੁਣ ਮੈਲ ਜਾਂ ਕੂੜਾ, ਦੇਖੋ ਪੰਜਾਬੀ 'ਚ ਅਸੀਂ ਕੂੜਾ ਕਹਿੰਦੇ ਹਾਂ, ਜਿਸ ਨੂੰ ਘਰੋਂ ਅਸੀਂ ਸਫਾਈ ਕਰਦੇ ਹਾਂ ਰੋਜ਼। ਕੋਈ ਬੰਦਾ ਕੂੜਾ ਸੰਭਾਲ ਕੇ ਥੋੜ੍ਹੀ ਰੱਖਦਾ, ਹਰ ਕੋਈ ਚਾਹੁੰਦਾ ਕੂੜਾ ਬਾਹਰ ਹੋ ਜਾਵੇ, ਸਾਫ਼ ਹੋ ਜਾਵੇ ਅੰਦਰੋਂ। ਅੰਦਰਲੀ ਸਫਾਈ, ਅੰਦਰਲੀ ਪਵਿੱਤਰਤਾ। ਤੋਂ ਕੂੜੇ ਤੋਂ ਬਣਿਆ ਕੂੜ। ਕੂੜ ਕੀ ਹੈ? ਸਾਡੇ ਅੰਦਰਲਾ ਉਹ ਸਾਰਾ ਜਿਹੜਾ ਵਿਕਾਰਾਂ ਵਾਲੀ ਮੈਲ, ਵਿਕਾਰਾਂ ਵਾਲਾ ਕੂੜਾ, ਈਰਖਾ, ਨਫ਼ਰਤ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਜਿਨ੍ਹਾਂ ਕਰਕੇ ਅਸੀਂ ਰੱਬ ਤੋਂ ਟੁੱਟ ਜਾਂਦੇ, ਜਿਨ੍ਹਾਂ ਕਰਕੇ ਅਸੀਂ ਚੰਗੇ ਕਰਮ ਕਰਨ ਤੋਂ ਹਟ ਜਾਂਦੇ ਹਾਂ। ਤੋ ਆਲ that selfishness, ਉਹ ਜਿਹੜੀ ਮਤਲਬ ਪਰਸਤੀ ਹੈ, ਸਵਾਰਥ ਹੈ, ਨਫ਼ਰਤ ਹੈ, ਇਹ ਸਭ ਕੂੜਾ ਹੈ। ਜਦੋਂ ਇਹ ਨਿਕਲਦਾ ਤੇ ਅਸੀਂ ਪਵਿੱਤਰ ਹੁੰਨੇ ਹਾਂ। ਤੇ ਨਿਕਲਦਾ ਕਦੋਂ ਹੈ? ਜਦੋਂ ਧਿਆਨ ਰੱਬ ਵੱਲ ਹੋਵੇ। ਧਿਆਨ ਰੱਬ ਵੱਲ, ਸਿਰਫ ਗਿਆਨ ਨਹੀਂ। ਸਾਨੂੰ ਗਿਆਨ ਤਾਂ ਹੈ ਕਿ ਪ੍ਰਮਾਤਮਾ ਸਾਰਿਆਂ 'ਚ ਹੈ, ਪਰ ਧਿਆਨ ਨਹੀਂ। ਮੈਨੂੰ ਪਤਾ ਤੇ ਹੈ ਕਿ ਰੱਬ ਉਹਦੇ ਵਿੱਚ ਵੀ ਹੈ ਜਿਹਨੂੰ ਮੈਂ ਠੱਗਣ ਲੱਗਾ ਹਾਂ, ਜਿਹਦੇ ਨਾਲ ਮੈਂ ਚੀਟਿੰਗ ਕਰਨ ਲੱਗਾ, ਵਾਹਿਗੁਰੂ ਉਹਦੇ ਵਿੱਚ ਵੀ ਹੈ। ਗਿਆਨ ਤਾਂ ਹੈ, ਸਮਝ ਤਾਂ ਹੈ, ਪਰ ਉਹਨੂੰ ਠੱਗਣ ਲੱਗਿਆ, while I'm cheating on that person, ਉਦੋਂ ਮੈਂ ਭੁੱਲ ਜਾਂਦਾ ਹਾਂ, ਮੇਰਾ ਧਿਆਨ ਨਹੀਂ ਰਹਿੰਦਾ। ਦੋਨੋਂ ਚੀਜ਼ਾਂ ਜ਼ਰੂਰੀ ਨੇ। ਦੇਖੋ ਕੋਈ ਬੰਦਾ ਕਿਸੇ, ਕਿਉਂਕਿ ਸਾਡੇ ਘਰਾਂ ਵਿੱਚ ਧੀਆਂ, ਭੈਣਾਂ, ਇਸਤਰੀਆਂ ਹੀ ਰੋਟੀ ਪਕਾਉਂਦੀਆਂ ਨੇ, ਵੈਸੇ ਤਾਂ ਸਾਰਿਆਂ ਨੂੰ ਬਣਾਉਣੀ ਚਾਹੀਦੀ ਹੈ। ਕੋਈ ਰੋਟੀ ਪਕਾਉਣ ਲੱਗਾ, ਤਵੇ ਤੇ ਰੋਟੀ ਸੁੱਟ ਦਿੱਤੀ, ਪਰ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ, ਜਾਂ ਫੋਨ ਦੇਖਣ ਲੱਗ ਗਿਆ, ਜਾਂ ਟੀਵੀ ਦੇਖਣ ਲੱਗ ਗਿਆ, ਜਾਂ ਕੋਈ ਆ ਗਿਆ ਤੇ ਰੋਟੀ ਸੜ ਗਈ। ਹੁਣ ਗਿਆਨ ਸਮਝ ਤਾਂ ਹੈ ਸੀ ਕਿ ਕਿੰਨੀ ਕੁ ਦੇਰ ਇਹਨੂੰ ਤਵੇ ਤੇ ਰੱਖਣਾ, ਪਰ ਜਦੋਂ ਧਿਆਨ ਹਟਦਾ ਹੈ ਤੇ ਫਿਰ ਗਲਤੀ ਹੋ ਜਾਂਦੀ ਹੈ। ਜਦੋਂ ਧਿਆਨ ਸੜਕ ਤੋਂ ਹਟਦਾ ਤੇ ਐਕਸੀਡੈਂਟ ਹੁੰਦੇ ਨੇ। ਧਿਆਨ ਬੜਾ ਜ਼ਰੂਰੀ ਹੈ। ਗਿਆਨ ਤਾਂ ਹੈ ਮੈਨੂੰ, ਮੈਨੂੰ ਸਮਝ ਹੈ, ਗਿਆਨ ਹੈ ਕਿ ਅੱਗੇ ਲਾਲ ਬੱਤੀ, ਰੈੱਡ ਲਾਈਟ ਜਗ ਰਹੀ ਹੈ ਸੜਕ ਦੇ ਉੱਤੇ, ਮੈਨੂੰ ਸਮਝ ਹੈ ਕਿ ਇੱਥੇ ਰੁਕਣਾ ਹੈ, ਪਰ ਮੇਰਾ ਧਿਆਨ ਨਹੀਂ ਗਿਆ ਲਾਲ ਬੱਤੀ ਤੇ। ਪਤਾ ਤੇ ਸੀ ਪਰ ਧਿਆਨ ਨਹੀਂ ਗਿਆ ਉਸ ਰੈੱਡ ਲਾਈਟ ਦੇ ਉੱਤੇ, ਮੈਂ ਚਲਾ ਗਿਆ। ਸੋ ਧਿਆਨ ਬੜਾ ਜ਼ਰੂਰੀ ਹੈ। ਜਦੋਂ ਅਸੀਂ ਧਿਆਉਂਦੇ ਹਾਂ, ਜਦੋਂ ਅਸੀਂ ਧਿਆਨ ਪ੍ਰਮਾਤਮਾ ਵੱਲ ਰੱਖਦੇ ਹਾਂ, ਗਿਆਨ ਸਮਝ ਲੈ ਲੈਂਦੇ ਹਾਂ, ਪੂਜਾ ਪਾਠ ਕਰਕੇ ਸਾਨੂੰ ਸਾਰਿਆਂ ਨੂੰ ਸਮਝ ਹੈ ਕੀ ਕਰਨਾ ਕੀ ਨਹੀਂ ਕਰਨਾ, ਪਰਮਾਤਮਾ ਨੂੰ ਕੀ ਭਾਉਂਦਾ ਸਾਨੂੰ ਸਮਝ ਹੈ, ਪਰ ਉਹਦੇ ਵੱਲ ਜਦੋਂ ਧਿਆਨ ਕਰਦੇ ਨਾ, ਫਿਰ ਅਸੀਂ ਬੁਰਾਈਆਂ ਤੋਂ ਹਟਦੇ ਹਾਂ, ਫਿਰ ਅਸੀਂ ਪਵਿੱਤਰ ਹੁੰਨੇ ਹਾਂ। See here, meditating on the divine, and by meditating it's not about outer chanting.
Meditation is about remembering, internalizing the fact that Ik Oankar, that Creator Vaheguru, the source of life, is omnipresent. So when I internalize that fact, I'm not going to cheat anyone because I know. So there are two things. ਇੱਕ ਹੋ ਗਿਆ ਗਿਆਨ. Gyan is knowledge or wisdom. You know that God is in everyone. But if you ignore it, if you are not meditating, if you are not focused on this fact while dealing with people, then you are bound to commit those mistakes. ਫਿਰ ਅਸੀਂ ਉਹ ਗਲਤੀਆਂ ਕਰ ਜਾਂਗੇ। So that inner trash of all that evil and negativity, all that hate, envy, jealousy, greed, ego, that need to be, you know, need to be thrown out of us. Then we become pure. And that purity only comes when we are focused, when we remember, when we are mindful of that Creator which lives within us, which lives without us, which is in everyone around us, ਜਿਹੜਾ ਸਾਰਿਆਂ 'ਚ ਹੀ ਹੈ। So the more we live mindful, so meditation here means living mindful of that divine, of that Vaheguru, of that God, Allah, Ram, Khuda, whatever we call. So when we live mindful, that devotee becomes pure, we become pure. And by purity means free from the malice, free from the trash of all vices. ਅਗਲੀ ਪੰਕਤੀ ਦੇਖਦੇ ਹਾਂ ਅਸੀਂ ਸਾਰੇ। ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਜਿਨ੍ਹਾਂ ਨੇ ਵੀ ਗਿਆਨ ਵੱਲ ਮੁਖ ਕੀਤਾ, ਗੁਰਮੁਖ। ਸੋ ਗੁਰੂ not just a person, ਕਿ ਮੈਨੂੰ ਲੱਗੇ ਜੀ ਗੁਰੂ ਨਾਨਕ ਸਾਹਮਣੇ ਬੈਠੇ ਹੋਣਗੇ, ਮੈਂ ਉਹਨਾਂ ਵੱਲ ਮੂੰਹ ਕਰ ਲਵਾਂ ਤੇ ਫਿਰ ਮੈਂ ਗੁਰਮੁਖ ਹਾਂ। ਜਾਂ when I go to the Gurdwara, there is Guru Granth Sahib, ਉੱਥੇ ਗੁਰੂ ਗ੍ਰੰਥ ਸਾਹਿਬ ਨੇ ਗੁਰਦੁਆਰੇ ਜਾ ਕੇ ਜੇ ਮੈਂ ਉਹਨਾਂ ਵੱਲ ਮੂੰਹ ਕਰਕੇ ਬਹਿਣਾ ਤੇ ਮੈਂ ਗੁਰਮੁਖ ਹਾਂ, ਜੇ ਮੈਂ ਦੂਜੇ ਪਾਸੇ ਕਰਦਾ ਤੇ ਫਿਰ ਨਹੀਂ। ਇਹ ਨਹੀਂ, ਗੁਰੂ ਗਿਆਨ ਦਿੰਦਾ ਹੈ, ਗੁਰ ਦਿੰਦਾ ਹੈ। ਗੁਰ ਮਤਲਬ ਸਮਝ ਦਿੰਦਾ ਹੈ, ਸਾਨੂੰ ਅਕਲ ਦਿੰਦਾ ਹੈ। ਉਸ ਅਕਲ ਵੱਲ ਮੁਖ ਕਰਨਾ, ਭਾਵ ਉਸ ਅਕਲ ਅਨੁਸਾਰ, ਉਸ ਗਿਆਨ ਅਨੁਸਾਰ ਜਿਉਣਾ, ਇਹ ਹੁੰਦਾ ਹੈ ਗੁਰਮੁਖ ਹੋ ਜਾਣਾ। ਤਾਂ ਜਦੋਂ ਅਸੀਂ ਉਹਦੇ ਵੱਲ ਮੁਖ ਕਰਦੇ ਹਾਂ, ਗਿਆਨ ਅਨੁਸਾਰ ਜਿਉਣਾ ਸ਼ੁਰੂ ਕਰਦੇ ਹਾਂ, ਫਿਰ ਅਸੀਂ ਪਵਿੱਤਰ ਹੁੰਨੇ ਹਾਂ। ਗੁਰਮੁਖ ਜਿਨੀ ਧਿਆਇਆ, ਜਦੋਂ ਅਸੀਂ ਗੁਰੂ ਦੀ ਦਿੱਤੀ ਹੋਈ ਸਿੱਖਿਆ, ਗੁਰੂ ਦੇ ਦਿੱਤੇ ਹੋਏ ਗੁਰ ਗਿਆਨ ਸਮਝ, ਉਸ ਅਨੁਸਾਰ ਜਿਉਂਦੇ ਹਾਂ, ਉਸ ਅਨੁਸਾਰ ਕਰਮ ਕਰਦੇ ਹਾਂ, ਫਿਰ ਹੀ ਸਾਡਾ ਧਿਆਨ ਰੱਬ ਵੱਲ ਹੁੰਦਾ, ਨਹੀਂ ਤੇ ਨਹੀਂ ਹੁੰਦਾ। ਨਹੀਂ ਤੇ ਅਸੀਂ ਆਪਣੀਆਂ ਆਪਣੀਆਂ ਆਪ ਹੁਦਰੀਆਂ ਦੇ ਵਿੱਚ, ਆਪਣੀ ਚਲਾਕੀਆਂ, ਆਪਣੀਆਂ ਸਿਆਣਪਾਂ ਦੇ ਵਿੱਚ ਕਹਿ ਤਾਂ ਲੈਂਦੇ ਹਾਂ ਕਿ ਮੈਨੂੰ ਰੱਬ ਦਾ ਪਤਾ, ਕਹਿ ਤਾਂ ਲੈਂਦੇ ਹਾਂ ਕਿ ਰੱਬ ਸਾਰਿਆਂ 'ਚ ਹੈ, ਪਰ ਸਾਡਾ ਮਨ ਜਿਹੜਾ ਹੈ, ਕਿਉਂਕਿ ਉਹ ਗੁਰੂ ਦੇ ਗਿਆਨ ਵੱਲ ਉਹਨੇ ਮੁਖ ਨਹੀਂ ਕੀਤਾ, ਉਸ ਅਨੁਸਾਰ ਨਹੀਂ ਚੱਲ ਰਿਹਾ, ਉਸ ਮਰਿਆਦਾ 'ਚ ਨਹੀਂ ਚੱਲ ਰਿਹਾ, ਫਿਰ ਉਹ ਬਾਰ-ਬਾਰ ਮੂੰਹ ਤੇ ਗਿਆਨ ਦੀਆਂ ਗੱਲਾਂ ਕਰੇਗਾ, ਬੜਾ ਸਿਆਣਾ ਬਣੇਗਾ, ਬਾਹਰੋਂ ਧਰਮੀ ਵੀ ਬਣ ਜਾਏਗਾ, ਪਰ ਅੰਦਰਲੀ ਮੈਲ ਉਹ ਨਹੀਂ ਜਾਏਗੀ। ਤਾਂ ਅੰਦਰਲੀ ਪਵਿੱਤਰਤਾ ਉਦੋਂ ਹੁੰਦੀ ਜੋ ਧਿਆਨ ਉਧਰ ਹੋਵੇ, ਤੇ ਧਿਆਨ ਰੱਬ ਵੱਲ ਉਦੋਂ ਹੁੰਦਾ ਜਦੋਂ ਗੁਰੂ ਦੇ ਗਿਆਨ ਅਨੁਸਾਰ ਜਿਉਂਦੇ ਹਾਂ। ਦੇਖੋ ਇੱਥੇ, ਸੋ ਜਿਨ੍ਹਾਂ ਨੇ ਵੀ ਗਿਆਨ, ਗੁਰ ਸਮਝ ਵੱਲ ਮੁਖ ਕੀਤਾ। ਮੁਖ ਕੀਤੇ ਤੋਂ ਭਾਵ ਗਿਆਨ ਅਨੁਸਾਰ ਜਿਉਣਾ ਸ਼ੁਰੂ ਕਰ ਦਿੱਤਾ, ਉਸ ਗਿਆਨ ਨੂੰ ਅਮਲ 'ਚ ਲਿਆਉਣ ਲੱਗ ਗਏ। ਉਹਨਾਂ ਦਾ ਧਿਆਨ ਹਰੀ ਪ੍ਰਮਾਤਮਾ ਵੱਲ ਹੁੰਦਾ ਹੈ ਤੇ ਉਹੀ ਪਵਿੱਤਰ ਹੁੰਦੇ ਹਨ। See here, whoever turns towards divine wisdom. So in the first line, Guru Amar Das Sahib told us that when you live mindful of that creator, that Vaheguru Ik Oankar, you become free of all those vices and you become pure. And how you become mindful of that creator? By submitting to that divine wisdom. Gurmukh, by internalizing and implementing that divine wisdom into your life. That's the way how you live mindful of that creator. ਉਹ ਧਿਆਨ ਉਦੋਂ ਹੁੰਦਾ ਹੈ। So by internalizing, by accepting, by implementing or living as per the divine wisdom, we become mindful of that creator. So whoever turns towards divine wisdom and begins to live accordingly, their focus turns to the divine and then they become pure, pure of all that negativity, all that evil, all those vices from within. ਅਗਲੀ ਪੰਕਤੀ ਦੇਖਦੇ ਹਾਂ ਜੀ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਪਵਿੱਤ ਸੰਗਤ ਸਬਾਈਆ। ਹੁਣ ਮਾਤਾ ਪਿਤਾ ਕੁਟੰਬ ਉਹ ਹੋ ਗਿਆ, ਸਾਡੇ ਮਾਂ ਪਿਓ, ਭੈਣ ਭਰਾ, ਕੁਟੰਬ ਪਰਿਵਾਰ ਨੂੰ ਕਹਿੰਦੇ ਨੇ, ਤਾਂ ਸਾਰਾ ਪਰਿਵਾਰ। ਤਾਂ ਜਿਹਦਾ ਧਿਆਨ ਗੁਰੂ ਦੇ ਗਿਆਨ ਵਿੱਚ, ਗੁਰੂ ਦੇ ਗਿਆਨ ਵਿੱਚ ਜਿਹਨੇ ਜਿਉਣਾ ਸ਼ੁਰੂ ਕੀਤਾ, ਜਦੋਂ ਅਸੀਂ ਗੁਰੂ ਦੇ ਗਿਆਨ ਨੂੰ ਸਮਝਣਾ ਸ਼ੁਰੂ ਕੀਤਾ, ਗੁਰਮੁਖ ਹੋ ਗਏ, ਉਸ ਗਿਆਨ ਵੱਲ ਮੁਖ ਕਰ ਲਿਆ, ਜਦੋਂ ਗਿਆਨ ਅਨੁਸਾਰ ਆਪਣੇ ਜੀਵਨ ਨੂੰ ਅਸੀਂ ਡਿਸਪਲਿਨ 'ਚ ਲਿਆਉਣ ਲੱਗ ਗਏ, ਫਿਰ ਕੀ ਹੋਇਆ? ਫਿਰ ਪਵਿੱਤਰਤਾ ਹੀ ਸਾਡਾ ਕੁਟੰਬ ਬਣ ਜਾਂਦਾ ਹੈ। ਫਿਰ ਅਸੀਂ ਕ੍ਰੋਧ ਨੂੰ, ਫਿਰ ਅਸੀਂ ਲਾਲਚ ਨੂੰ ਆਪਣਾ ਭਰਾ, ਆਪਣਾ ਮਿੱਤਰ ਨਹੀਂ ਬਣਾਉਂਦੇ, ਆਪਣਾ ਪਰਿਵਾਰ ਨਹੀਂ ਬਣਾਉਂਦੇ। ਇੱਥੇ ਬਾਹਰਲੇ ਕੁਟੰਬ ਦੀ, ਬਾਹਰਲੇ ਮਾਤਾ ਪਿਤਾ ਦੀ ਗੱਲ ਨਹੀਂ ਹੋ ਰਹੀ, ਇੱਥੇ ਅੰਦਰਲਾ ਕੁਟੰਬ, ਅਸੀਂ ਕਿਹਨੂੰ ਮਾਤਾ ਪਿਤਾ ਬਣਾਇਆ, ਕਿਹਨੂੰ ਆਪਣੀ ਮਾਂ ਮੰਨ ਰਹੇ ਹਾਂ ਅੰਦਰ, ਕਿਹਨੂੰ ਪਿਓ ਮੰਨ ਰਹੇ ਹਾਂ, ਕਿਹਨੂੰ ਭਰਾ ਮੰਨ ਰਹੇ ਹਾਂ? ਕਿਉਂਕਿ ਅਸੀਂ ਆਪਣੇ ਅੰਦਰ ਇੱਕ ਵੱਖਰਾ ਪਰਿਵਾਰ ਇਕੱਠਾ ਕੀਤਾ ਹੋਇਆ। ਬਾਹਰ ਤੇ ਚਲੋ ਹੈ ਹੀ ਹੈ, ਉਹ ਤਾਂ ਸਾਡੀ ਜ਼ਿੰਮੇਵਾਰੀ ਹੈ, ਸਾਡਾ ਉਹਨਾਂ ਨਾਲ ਪਿਆਰ ਹੋਵੇ, ਅਸੀਂ ਉੱਥੇ ਜਿਉਣਾ ਜਿਹੜਾ ਆਉਣਾ ਸਾਨੂੰ ਬਾਹਰ ਪਰਿਵਾਰ ਦੇ ਵਿੱਚ ਮਾਤਾ ਪਿਤਾ ਨਾਲ, ਉਹ ਅਸਲ ਤੇ ਸਾਡੇ ਅੰਦਰ ਜੋ ਗਿਆਨ ਹੈ ਉਸੇ ਨਾਲ ਹੀ ਆਉਣਾ। ਹੁਣ ਬਾਹਰ ਤਾਂ ਮਾਤਾ ਪਿਤਾ ਹੈਗੇ ਆ, ਪਰ ਜਿਹਨੇ ਆਪਣੇ ਅੰਦਰ ਲਾਲਚ ਨੂੰ ਹੀ ਆਪਣੀ ਮਾਂ ਬਣਾ ਲਿਆ, ਲਾਲਚ ਨੂੰ ਹੀ ਆਪਣਾ ਪਿਓ, ਆਪਣਾ ਭਰਾ ਬਣਾ ਲਿਆ, ਉਹ ਬੰਦਾ ਬਾਹਰ ਆਪਣੇ ਮਾਤਾ ਪਿਤਾ ਨਾਲ ਧੋਖਾ ਕਰ ਜਾਂਦਾ ਹੈ। ਜਿਹਨੇ ਅੰਦਰ ਲਾਲਚ ਨੂੰ ਹੀ ਆਪਣਾ ਟੱਬਰ ਬਣਾ ਲਿਆ, ਆਪਣਾ ਕੁਟੰਬ ਬਣਾ ਲਿਆ, ਫੈਮਿਲੀ ਬਣਾ ਲਿਆ, ਤੁਸੀਂ ਦੇਖਿਆ ਹੀ ਹੈ ਨਾ, ਉਹ ਬਾਹਰਲੀ ਫੈਮਿਲੀ ਨੂੰ ਵੀ ਫਿਰ ਇੰਪੋਰਟੈਂਸ ਨਹੀਂ ਦਿੰਦਾ, ਉਹਨੂੰ ਵੀ ਧੋਖਾ ਦੇ ਜਾਂਦਾ ਹੈ।
ਕਿਉਂਕਿ ਲਾਲਚ ਉਹਦਾ ਪਰਿਵਾਰ ਬਣ ਗਿਆ, ਪੈਸਾ ਹੀ ਉਹਦਾ ਪੀਰ ਬਣ ਗਿਆ। ਅਸੀਂ ਆਮ ਤੌਰ ਤੇ ਕਹਿ ਦਿੰਦੇ ਨਾ, ਉਸ ਬੰਦੇ ਨੇ ਤੇ ਜੀ ਆਪਣਾ ਘਰ ਆਪਣੇ ਮਾਤਾ ਪਿਤਾ ਨੂੰ ਵੀ ਨਹੀਂ ਜਾਣਿਆ, ਭੈਣਾਂ ਭਰਾਵਾਂ ਨੂੰ ਵੀ ਧੋਖਾ ਦਿੱਤਾ, ਉਹਦੇ ਲਈ ਤੇ ਸਭ ਕੁਝ ਪੈਸਾ ਹੀ ਹੈ। ਤੋ ਉਹ ਇੱਥੇ ਫਿਗਰ ਆਫ ਸਪੀਚ, ਉਹ ਇੱਥੇ ਮੈਟਾਫਰ ਯੂਜ਼ ਕਰ ਰਹੇ ਨੇ ਗੁਰੂ ਅਮਰਦਾਸ ਸਾਹਿਬ। ਉਹ ਕਹਿੰਦੇ, ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਪਵਿੱਤ ਸੰਗਤ ਸਬਾਈਆ। ਉਹਨਾਂ ਦੀ ਸੰਗਤ, ਉਹਨਾਂ ਦਾ ਸੰਗ ਭਾਵ ਦੋਸਤ, ਮਿੱਤਰ, ਰਿਸ਼ਤੇਦਾਰ, ਪਰਿਵਾਰ, ਮਾਤਾ ਪਿਤਾ, ਸਭ ਕੁਝ ਪਵਿੱਤਰਤਾ ਹੀ ਹੋ ਜਾਂਦੀ ਹੈ। ਮਤਲਬ ਕਿ ਉਹਨਾਂ ਦਾ ਧਿਆਨ ਆਪਣੇ ਅੰਦਰੋਂ ਸਾਰੀ ਜਿਹੜੀ ਮੈਲ ਹੈ ਉਹਨੂੰ ਕੱਢਣਾ, ਇਹ ਉਹਨਾਂ ਦੀ ਇੰਪੋਰਟੈਂਸ, ਉਹਨਾਂ ਲਈ ਸਭ ਤੋਂ ਜ਼ਰੂਰੀ ਕੰਮ ਇਹੀ ਬਣ ਜਾਂਦਾ ਹੈ। ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਅੰਦਰਲੇ ਇਸ ਕੂੜੇ ਨੂੰ, ਇਸ ਲਾਲਚ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਝੂਠ, ਨਿੰਦਿਆ, ਈਰਖਾ, ਨਫ਼ਰਤ, ਇਹ ਸਾਰੇ ਕੂੜੇ ਨੂੰ ਕੱਢਣਾ ਜ਼ਰੂਰੀ ਹੈ। ਤੇ ਇਹ ਜਿਹੜੀ ਪਵਿੱਤਰਤਾ ਅੰਦਰ ਚਾਹੀਦੀ ਹੈ, ਉਹ ਇਸੇ ਨੂੰ ਹੀ ਆਪਣਾ ਸਭ ਕੁਝ ਮੰਨ ਲੈਂਦੇ ਨੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਜੇ ਅੰਦਰ ਮੈਂ ਪਵਿੱਤਰ ਹੋ ਗਿਆ, ਮੈਂ ਬਾਹਰੋਂ ਪਵਿੱਤਰ ਹੋ ਜਾਵਾਂਗਾ। ਮੈਨੂੰ ਬਾਹਰੋਂ ਆਪਣੇ ਮਾਤਾ ਪਿਤਾ, ਆਪਣੇ ਭੈਣਾਂ ਭਰਾਵਾਂ, ਆਪਣੇ ਸਗੇ ਸੰਬੰਧੀਆਂ, ਆਪਣੀ ਸੰਗਤ ਸੰਗੀਆਂ ਦੇ ਨਾਲ ਰਹਿਣਾ ਆ ਜਾਵੇਗਾ। ਸੀ ਹੈ ਹਰੀ ਪ੍ਰਮਾਤਮਾ ਵੱਲ ਧਿਆਨ ਹੋਣ ਕਰਕੇ, ਗੁਰੂ ਦੇ ਗਿਆਨ ਅਨੁਸਾਰ ਗੁਰਮੁਖ ਗੁਰੂ ਵੱਲ ਮੁਖ ਕਰਕੇ, ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਅਮਲ 'ਚ ਲਿਆ ਕੇ ਉਹਨਾਂ ਦਾ ਧਿਆਨ ਪ੍ਰਮਾਤਮਾ ਵੱਲ ਹੋ ਗਿਆ। ਤੇ ਜਦੋਂ ਧਿਆਨ ਪ੍ਰਮਾਤਮਾ ਵੱਲ ਹੁੰਦਾ ਆ, ਉਹ ਪਵਿੱਤਰਤਾ, ਪਵਿੱਤਰਤਾ ਵਿਕਾਰਾਂ ਤੋਂ ਮੁਕਤੀ, ਅੰਦਰਲੀ ਉਹ ਸਾਰੇ ਕੂੜ, ਅੰਦਰਲੀ ਸਾਰੀ ਮੈਲ ਤੋਂ ਮੁਕਤੀ ਜਿਹੜੀ ਹੈ, ਛੁਟਕਾਰੇ ਨੂੰ ਹੀ ਆਪਣਾ ਮਾਤਾ ਪਿਤਾ ਪਰਿਵਾਰ ਬਣਾ ਲੈਂਦੇ ਹਨ। ਭਾਵ ਉਹ ਸਦਾ ਪਵਿੱਤਰਤਾ ਦਾ ਹੀ ਸੰਗ ਕਰਦੇ ਨੇ, ਉਹਦਾ ਹੀ ਸੰਗ ਕਰਦੇ ਕਿ ਅਸੀਂ ਪਵਿੱਤਰਤਾ ਵੱਲ ਹੀ ਜਾਣਾ ਹੈ। ਫਿਰ ਉਹ ਬਾਹਰੋਂ ਜਦੋਂ ਆਪਣੇ ਮਾਤਾ ਪਿਤਾ, ਆਪਣੇ ਬੱਚਿਆਂ ਵਿੱਚ, ਭੈਣਾਂ ਭਰਾਵਾਂ 'ਚ, ਸੰਗੀ ਸਾਥੀਆਂ 'ਚ ਬਹਿੰਦੇ ਵੀ ਨੇ ਨਾ, ਤੇ ਉਹ ਚੰਗੀ ਗੱਲ ਕਰਦੇ ਨੇ। ਉਹ ਝੂਠ, ਉਹ ਲਾਲਚ ਦੀ, ਲੋਭ ਦੀ, ਉਹ ਵਿਕਾਰਾਂ ਦੀ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਅੰਦਰ ਪਰਿਵਾਰ ਹੀ ਪਵਿੱਤਰਤਾ ਨੂੰ ਬਣਾ ਲਿਆ। ਭਾਵ ਹਮੇਸ਼ਾ ਅੰਦਰੂਨੀ ਪਵਿੱਤਰਤਾ ਨੂੰ ਹੀ ਤਰਜੀਹ ਦਿੰਦੇ ਹਨ। ਆ ਦੇਖੋ, because of this focus on the divine, so when we started listening, accepting, internalizing divine wisdom and started living as per that divine wisdom, our focus becomes on the divine which lives in all of us. They accept purity, freedom from vices as their mother, father and family. That means they always give importance to inner purity. ਫਿਰ ਉੱਥੇ ਵਿਕਾਰ ਨਹੀਂ ਰਹਿ ਗਏ। They just get rid of all that hate, envy, jealousy. Okay, this is my brother, this is my friend, but then that's my enemy. Then all this feeling, all this separation, all this discrimination goes away. ਇਹ ਫਿਰ ਖਤਮ ਹੋ ਜਾਂਦੀ ਹੈ ਕਿ ਇਹ ਮੇਰੇ ਆਪਣੇ, ਉਹ ਮੇਰੇ ਪਰਾਏ। ਫਿਰ ਸਮਝ ਆਉਂਦੀ ਹੈ ਨਾ ਗੁਰੂ ਦੀ ਗੱਲ ਕਿ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਨਾ ਕੋ ਦੁਸ਼ਮਨ ਦੋਖੀਆ, ਨਾ ਹੀ ਕੋ ਮੰਦਾ, ਨਾ ਕੋ ਬੈਰੀ ਨਹੀਂ ਬਿਗਾਨਾ।
ਸੋ ਉਹ ਸੈਪਰੇਸ਼ਨ ਮੁੱਕ ਜਾਂਦੀ ਹੈ। ਉਹਨੂੰ ਸਾਰਾ ਹੀ ਆਪਣਾ ਪਰਿਵਾਰ ਬਾਹਰ ਨਜ਼ਰ ਆਉਂਦਾ, ਕਿਉਂਕਿ ਅੰਦਰੋਂ ਪਵਿੱਤਰਤਾ ਉਹਨਾਂ ਦਾ ਪਰਿਵਾਰ ਬਣ ਗਈ। ਅਗਲੀ ਪੰਕਤੀ ਦੇਖੋ, ਕਹਿੰਦੇ ਪਵਿੱਤ, ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਜਿਨ੍ਹਾਂ ਨੇ ਮਨ ਵਿੱਚ ਪ੍ਰਭੂ ਦਾ ਧਿਆਨ ਵਸਾ ਲਿਆ, ਮਨ ਵਿੱਚ ਵਸਾ ਲਿਆ, ਜਿਨੀ ਮਨ ਵਸਾਇਆ, ਉਹ ਆਪਣੇ ਬੋਲਣ ਸੁਣਨ, ਬੋਲਣ ਸੁਣਨ ਮਤਲਬ ਜੋ ਸੁਣ ਰਹੇ, ਜੋ ਅੰਦਰ ਜਾ ਰਿਹਾ, ਜੋ ਬੋਲ ਰਹੇ, ਉਹ ਕਹਿ ਰਹੇ ਨੇ, ਭਾਵ ਆਪਣਾ ਵਿਚਾਰ, ਜਿਹੜੇ ਖਿਆਲ, ਜਿਹੜੇ ਥਾਟਸ ਨੇ ਅੰਦਰ, ਮਨ ਜਿਹੜਾ ਹੈ ਤੇ ਵਿਹਾਰ ਜਿਹੜਾ ਤਨ ਬਾਹਰੋਂ ਅਸੀਂ ਕਰਦੇ ਹਾਂ, ਬੋਲਦੇ ਹਾਂ, ਕਿਸੇ ਦੇ ਨਾਲ ਵਿਚਰਦੇ ਹਾਂ, ਜਿਹੜਾ ਸਾਡਾ ਵਿਵਹਾਰ ਹੈ, ਇਹ ਸਭ ਦੇ ਵਿੱਚ ਹੀ ਪਵਿੱਤਰਤਾ ਨੂੰ ਅਮਲ 'ਚ ਲਿਆਉਂਦੇ ਹਨ। ਉਹਨਾਂ ਦਾ ਕਹਿਣਾ ਉਧਰ ਵੀ ਪਵਿੱਤਰਤਾ ਵੱਲੋਂ ਕੰਮ ਕਰਦੇ ਨੇ, ਜੋ ਬੋਲ ਰਹੇ ਨੇ, ਜੋ ਸੁਣ ਰਹੇ ਨੇ, ਉਧਰ ਵੀ ਪਵਿੱਤਰਤਾ ਵੱਲ, ਭਾਵ ਜੋ ਆਪਣੇ ਅੰਦਰ ਉਤਾਰ ਰਹੇ ਨੇ ਉਹਨੂੰ ਵੀ ਉਹ ਪੁਣਦੇ ਨੇ ਕਿ ਇਹ ਜੋ ਮੈਂ ਸੁਣ ਰਿਹਾ ਹਾਂ, ਇਹ ਮੇਰੇ ਅੰਦਰ ਕਿਹੜੇ ਗੁਣ ਲੈ ਕੇ ਜਾ ਰਿਹਾ ਹੈ। ਮੇਰੇ ਮੋਹਨ ਸ਼ਰਵਣੀਏ ਨਾ ਸੁਨਾਏ। ਫਿਰ ਉਹ ਇਹ ਅਰਦਾਸ ਕਰਦਾ, ਫਿਰ ਉਹ ਇਹ ਹਮੇਸ਼ਾ ਖਿਆਲ ਰੱਖਦਾ ਹੈ ਕਿ ਮੈਂ ਝੂਠ ਨਾ ਸੁਣਾ, ਮੈਂ ਨਿੰਦਿਆ ਨਾ ਸੁਣਾ, ਮੈਂ ਉਹ ਗੰਦਗੀ ਨਾ ਸੁਣਾ ਜਿਹੜੀ ਮੇਰੇ ਅੰਦਰ ਜਾ ਕੇ ਕੂੜਾ ਬਣ ਜਾਏ, ਕੂੜ ਬਣ ਜਾਏ, ਵਿਕਾਰ ਬਣ ਜਾਏ। ਹੁਣ ਉਹ ਸੁਣਦੇ ਵੀ ਉਹੀ ਚੀਜ਼ ਨੇ ਜਿਹੜੇ ਨਾਲ ਪਵਿੱਤਰਤਾ ਆਉਣੀ ਹੈ, ਉਹ ਬੋਲਦੇ ਵੀ ਉਹੀ ਚੰਗੀ ਗੱਲਾਂ ਕਰਦੇ ਨੇ। ਜਿੱਥੇ ਜਾਏ ਬਈਏ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ। ਜਿੱਥੇ ਜਾ ਕੇ ਬਹਿੰਦੇ ਨੇ ਭਲੇ ਦੀ ਗੱਲ ਕਰਦੇ, ਚੰਗਿਆਈ ਦੀ ਗੱਲ ਕਰਦੇ ਨੇ, ਕਹਿੰਦੇ ਪਵਿੱਤਰ ਉਹ ਗੱਲ ਕਰਦੇ ਨੇ ਜਿਹਦੇ ਨਾਲ ਪਵਿੱਤਰਤਾ ਹੋਵੇ ਆਪਣੇ ਮਨ 'ਚ ਵੀ, ਤਾਂ ਝੂਠ ਨਹੀਂ ਬੋਲਦੇ, ਨਿੰਦਿਆ ਨਹੀਂ ਕਰਦੇ, ਈਰਖਾ ਨਹੀਂ ਕਰਦੇ, ਦੂਜੇ ਦੇ ਮਨ ਵਿੱਚ ਵੀ ਪਵਿੱਤਰਤਾ ਜਾਵੇ, ਤਾਂ ਉਹੀ ਪਵਿੱਤਰ ਹੁੰਦੇ ਨੇ। ਉਹਨਾਂ ਦਾ ਕਹਿਣਾ, ਸੁਣਨਾ, ਵਿਚਾਰ, ਵਿਹਾਰ ਸਭ ਕੁਝ ਜਿਹੜਾ ਹੈ ਉਹ ਪਵਿੱਤਰਤਾ ਵੱਲ ਹੁੰਦਾ ਹੈ। Those who establish remembrance of the divine in their minds, those who live mindful of that Vaheguru, that creator God, bring purity into their behavior in and out. So all their behavior, all their thoughts, as well as their actions, they are dedicated towards inner purity. Whatever they say, whatever they are hearing or listening to, they put a filter over there. Whatever I am saying, it should not be negative or evil. It should be directed towards my own purity as well as whosoever is listening to it. Whatever I'm listening to, it should not bring the trash of vices within me. I should be pure from within. So everything is dedicated and directed towards that inner purity. Next line ਦੇਖਦੇ ਹਾਂ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਜਿਨੀ ਗੁਰਮੁਖ, ਗੁਰਮੁਖ ਕਿਸੇ ਬੰਦੇ ਨੂੰ ਨਹੀਂ, ਜਿਹੜੇ ਗੁਰੂ ਵੱਲ ਮੁਖ ਕਰਕੇ, ਖੱਖੇ ਨੂੰ ਸਿਹਾਰੀ ਹੈ, ਜਿਹੜੇ ਉਸ ਗੁਰੂ ਦੀ ਦਿੱਤੀ ਹੋਈ ਸਮਝ, ਗੁਰੂ ਦੇ ਦਿੱਤੇ ਹੋਏ ਗੁਰ, ਗੁਰੂ ਦੇ ਦਿੱਤੇ ਹੋਏ ਗਿਆਨ ਨੂੰ ਮੁਖੀ ਕਰ ਲੈਂਦੇ ਨੇ, ਉਸ ਅਨੁਸਾਰ ਚੱਲਦੇ ਨੇ।
ਉਹ ਹਰ ਹਰ ਧਿਆਇਆ, ਹਰੀ ਪਰਮਾਤਮਾ ਵੱਲ ਧਿਆਨ ਕਰਦੇ ਨੇ ਤੇ ਉਹੀ ਪਵਿੱਤਰ ਹੁੰਦੇ ਨੇ। ਇੰਜ ਹਰ ਪਲ ਜੀਵਨ ਰੂਪ ਹਰੀ ਪਰਮਾਤਮਾ, ਸਾਰਿਆਂ ਨੂੰ ਹਰਿਆ ਭਰਿਆ ਕਰਨ ਵਾਲਾ, ਸਾਨੂੰ ਜੀਵਨ ਦੇਣ ਵਾਲਾ, ਸਭ ਨੂੰ, ਉਸ ਪਰਮੇਸ਼ਰ ਦਾ ਧਿਆਨ ਕਰਨ ਵਾਲੇ ਸਦਾ ਪਵਿੱਤਰ ਜਿਉਂਦੇ ਹਨ। ਪਵਿੱਤਰ ਜਿਉਂਦੇ ਹਨ ਤੋਂ ਭਾਵ ਵਿਕਾਰਾਂ ਤੋਂ ਮੁਕਤ ਹੁੰਦੇ ਹਨ। ਸੋ ਪਵਿੱਤਰਤਾ ਬਾਹਰੀ ਹੱਥ ਪੈਰ ਧੋਣ ਨਾਲ ਨਹੀਂ, ਪਵਿੱਤਰਤਾ ਸਾਡੇ ਮਨ ਕਰਕੇ ਹੁੰਦੀ ਹੈ। ਸਾਡੇ ਅੰਦਰ ਜਿਹੜੀ ਮੈਲ ਹੈ ਉਸ ਨੂੰ ਗਵਾਉਣਾ, ਤੇ ਉਸ ਨੂੰ ਗਵਾਉਣ ਲਈ ਗੁਰਮੁਖ, ਗੁਰੂ ਦੇ ਗਿਆਨ ਨੂੰ ਮੁਖੀ ਬਣਾ ਲੈਣਾ, ਗੁਰੂ ਦੇ ਗਿਆਨ ਨੂੰ ਸੁਣਨਾ, ਮੰਨਣਾ, ਅਮਲ ਵਿੱਚ ਲਿਆਉਣਾ। ਫਿਰ ਰੱਬ ਵੱਲ ਧਿਆਨ ਹੁੰਦਾ ਹੈ, ਪਰਮਾਤਮਾ ਪਰਮੇਸ਼ਰ ਵੱਲ ਧਿਆਨ ਹੁੰਦਾ, ਹਰੀ ਵੱਲ ਧਿਆਨ ਹੁੰਦਾ। ਜਦੋਂ ਹਰੀ ਵੱਲ ਧਿਆਨ ਹੁੰਦਾ, ਫਿਰ ਅਸੀਂ ਮਾੜੇ ਕੰਮਾਂ ਤੋਂ, ਮਾੜੀ ਸੋਚ ਤੋਂ ਹਟ ਜਾਂਦੇ ਹਾਂ। ਫਿਰ ਲਗਾਤਾਰ ਸਾਡਾ ਧਿਆਨ ਇਸੇ ਚੀਜ਼ 'ਚ ਹੁੰਦਾ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੇ ਅੰਦਰ ਨੂੰ ਸਾਫ਼ ਰੱਖੀਏ, ਪਵਿੱਤਰ ਰੱਖੀਏ। ਫਿਰ ਹੀ ਅਸੀਂ ਪਵਿੱਤਰ ਹੁੰਦੇ ਹਾਂ। See here, thus those who continuously meditate on the Lord live in purity every moment. And by purity we mean freedom from vices. All the trash of vices, it goes away. And Guru Amar Das tells us the process here. To become pure from within, that inner purity comes when we live mindful of that Vaheguru, which is living within us, which is living all of us, all around us. And to become mindful of that Creator, we need to listen, accept, internalize, and implement that divine wisdom into our lives. And when we do that, we focus on that Creator, we focus on our inner purity. Whatever we think, whatever we say, whatever we do, it's all directed towards our inner purity then. And when we don't do that, when we are not submitted to that inner divine, we become a victim of all those vices. In the temptations of greed, in the temptations of hate, envy, jealousy, we bring more and more trash, more and more malice within. So Guru ਕਿਰਪਾ ਕਰੇ, ਗੁਰੂ ਦੇ ਗਿਆਨ ਤੋਂ ਟੁੱਟ ਕੇ ਅਸੀਂ ਉਹਨਾਂ ਵਿਕਾਰਾਂ 'ਚ ਪੈ ਕੇ ਕੂੜ ਇਕੱਠਾ ਕਰਦੇ ਹਾਂ, ਪਰ ਗੁਰੂ ਦੇ ਗਿਆਨ ਤੇ ਅਮਲ ਕਰਕੇ ਪਰਮਾਤਮਾ ਵੱਲ ਧਿਆਨ ਹੁੰਦਾ ਹੈ। ਜਦੋਂ ਉਹ ਧਿਆਨ ਹੁੰਦਾ ਹੈ ਤੇ ਸਾਡਾ ਮਨ ਆਪਣੇ ਆਪ ਹੀ ਅੰਦਰੂਨੀ ਸਫਾਈ, ਅੰਦਰੂਨੀ ਪਵਿੱਤਰਤਾ ਵੱਲ ਤੁਰ ਪੈਂਦਾ ਹੈ। ਉਦੋਂ ਹੀ ਅਸੀਂ ਪਵਿੱਤਰ ਹੁੰਦੇ ਹਾਂ। ਗੁਰੂ ਕਿਰਪਾ ਕਰੇ ਜੀ, ਇਸੇ ਤਰ੍ਹਾਂ ਬਾਣੀ ਦੀ vichar ਦੇ ਨਾਲ ਜੁੜਦੇ ਰਹੀਏ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।